13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਦਸੇ ਹਸੈਨਪੁਰਾ ਨੇ ਬਿਆਨ ਦਰਸਿਖ ਰਾਇ ਸੀ। ਉਧਾ ਭਰਾ ਸੁਖਦੇਵ ਸਿੰਘ ਆਪਣੇ ਪਤਨੀ ਤੇ ਬੱਚਿਆਂ ਸਮੇਤ ਵੱਖਰੇ ਘਰ ਚ ਰਹਿੰਦਾ। ਇਹ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸਦੀ ਪਤਨੀ ਕਲਦੀਪ Kaur ਜੋ ਜੀਵੇ ਕੇ ਗੁਰਪ੍ਰੀਤ ਸਿੰਘ ਵਾਸੀ ਕੋਜੇ ਮજરા ਅਨੰਤਪੁਰ ਸਾਹਿਬ ਨੇੜੇ ਰਹਿਸ਼ਣ ਸੀ। ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਹਰਜਸਪ੍ਰੀਤ ਹਰਜਸਪ੍ਰੀਤ ਜੀ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਪ੍ਰੋਅਸਕਦੇਵ ਸਿੰਘ ਦਾ ਅੱਜ ਜਿਹੜੇ ਅਰੈਸਟ ਕੀਤੇ ਹਾਂ ਜੀ 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਬਸੇ ਹਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਪ੍ਰੋਅਸਕਦੇਵ ਸਿੰਘ ਆਪਣੇ ਪਤਨੀ ਦੇ ਦੋ ਬੱਚਿਆਂ ਸਮੇਤ ਵੱਖਰੇ ਘਰ 'ਚ ਰਹਿੰਦਾ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸਦੀ ਪਤਨੀ ਕਲਦੀਪ ਕੌਰ ਜੋ ਜਿਹਦੇ ਕੇ ਗੁਰਪ੍ਰੀਤ ਸਿੰਘ ਵਸੇ ਕੋ ਜੇ ਮજરા ਆਣਾ ਚਮਕੌਰ ਸਾਹਿਬ ਨਾਲ ਰੈਸ਼ਨਸੀ ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਹਰਜਸਪ੍ਰੀਤ ਹਰਜਸਪ੍ਰੀਤ ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ ਉਹਦੇ ਭਰਾ ਸੁਖਦੇਵ ਸਿੰਘ ਦਾ ਤੇ ਉਹਦੀ ਜਿਹੜੀ ਡੈਡ ਬਡੀ ਐ ਸੁਖਦੇਵ ਸਿੰਘ ਦੀ ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਉੱਤੇ ਲੱਦ ਕੇ ਪੁਲਿਸ ਨੂੰ ਅਲੰਪੂਰ ਕੋਲ ਕੁਤਾਨਾ ਸੜ ਦਿੱਤੀ ਹੈ ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵੜ ਐਸਪੀਡੀ ਸਾਹਿਬ ਉਹਨਾਂ ਦੇ ਰਿਟ੍ਰੈਕਸ਼ਨਸ ਤੇ ਤਤਕਸ਼ ਅੱਗੇ ਵਧਾਈ ਗਈ ਤੇ ਮਕਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਤਕਸ਼ ਚੱਲ ਰਹੀ ਹੈ ਕੀ ਕਾਰਨ ਰਿਹਾ ਮਾਰਨ ਦਾ ਇਹਨਾਂ ਦੇ ਬਿਆਨ ਮੁਤਾਬਕ ਮਦੇਈ ਦੇ ਤੇ ਪੀਸ਼ਮਦਾਵਕ ਜਿਹੜੇ ਫਲਦੀਪ ਕੌਰ ਹੈ ਮ੍ਰਿਤਕ ਦੀ ਵਾਈਫ ਉਦੇ ਗੁਰਦੇ ਸਿੰਘ ਨਾਲ ਰਿਲੇਸ਼ਨਸ਼ਿਪ ਕਿੰਨੇ ਸਮੇਂ ਤੇ ਜਿਹੜੇ ਇਹ ਇਹਦਾ ਹਸਬੰਡ ਸੀ ਸੁਖਦੇਵ ਸਿੰਘ ਉਹਨੂੰ ਰੋਕਦਾ ਸੀਗਾ ਉਹਨਦੇ ਘਰ ਵੀ ਹੋਣ ਜਾਣ ਸੀ ਇਹਨਾਂ ਦੇ ਰੋਕਦਾ ਸੀ ਇਸ ਕਰਕੇ ਇਹਨਾਂ ਨੇ ਗੱਲ ਕੀਤੀ ਕਿੰਨੇ ਸਮਾਂ ਪਹਿਲਾਂ ਤੇ ਰਿਲੇਸ਼ਨਸ਼ਿਪ ਬਣਿਆ ਇਹ ਸਾਹਮਣੇ ਅੱਜ ਇਹ ਗੱਲ ਤਪੀਸ਼ ਚੱਲ ਰਹੀ ਹੈ ਜਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ ਇਹਨਾਂ ਨੇ ਇਹਨੂੰ ਇਹਦੇ ਨਾਲ ਸਰਾਣੇ ਨਾਲ ਇਹਦਾ ਮੂੰਹ ਦੱਬਿਆ ਲੱਕ ਦੱਬਿਆ ਤੇ ਸਾਹ ਘੁੱਟਿਆ ਤੇ بیسਬਾਲ ਬੈਟ ਨਾਲ ਵੀ ਇਹਦੇ ਸਿਰ 'ਤੇ ਵਾਰ ਕੀਤਾ ਤੇ ਸਰ ਕੋਈ ਹੋਰ ਵੀ ਇਹਨਾਂ ਦੇ ਖਿਲਾਫ ਮੇਰੇ ਮੁਕਦਮੇ ਦਾ ਹਾਂਜੀ ਜਿਹੜਾ ਹਰ ਹਰਜਸਪ੍ਰੀ ਦਾ ਇਹਦੇ ਖਿਲਾਫ ਦੋ ਮੁਕਦਮੇ ਸਾਡੇ ਸਾਹਮਣੇ ਆਏ ਨੇ ਇਹ ਪਹਿਲਾ ਦਰਜ ਨੇ ਜੀ ਇਹ ਜਿਹਾ ਵੀ ਰਾਮਦੀਪ ਵਗੈਰਾ ਵੀ ਹੋਈ ਹੈ ਸਰਾਨੇ ਦਾ ਹਾਂਜੀ ਸਰਾਨੇ ਦੀ ਬ੍ਰਾਂਧਵੀ ਕਰ ਲਈ ਗਈਆਂ ਮੋਕੇ ਤੋਂ ਬਾਕੀ ਜਿਹੜੀ ਹੈ ਹੁਣ ਇਹਨਾਂ ਦਾ ਰਿਮਾਂਡ ਲੈ ਜਊਗਾ ਅੱਜ ਪੇਸ਼ ਅਦਾਲਤ ਕਿਤੇ ਜਾਣਗੇ ਤੇ ਹੋਰ ਇਹਦੇ ਵਿੱਚ ਬ੍ਰਾਂਧਵੀ ਬਾਕੀ ਜਿਹੜੀ ਇਤੇ ਜੋ ਜਿਹੜੀ ਲੇਡੀਜ਼ ਹੈ ਇਸ ਦੀ ਫਸਟ ਮੈਰਿਜ ਹੈ ਸੈਕੰਡ ਮੈਰਿਜ ਇਸ ਨਾਲ ਸਾਡੇ ਤਪਤੀਸ਼ ਚ ਜੇ ਸੈਕੰਡ ਮੈਰ ਜਿਹੜੀ ਗੱਲ ਨਹੀਂ ਸਾਹਮਣੇ ਤੇ ਬਾਕੀ ਤਪੀਚ ਅੱਗੇ ਗੱਲ ਪਤਲ ਜੀ